ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਹਰ ਐਤਵਾਰ ਇਹ ਦੋ ਕੰਮ ਕਰ ਲਓ, ਦੁਨੀਆ ਤੁਹਾਡੀ ਤਰੱਕੀ ਦੇਖ ਕੇ ਹੈਰਾਨ ਹੋ ਜਾਵੇਗੀ। ਅੱਜ ਦੀ ਵੀਡੀਓ ਦੇ ਵਿੱਚ ਜੋ ਕੰਮ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਕਰਨ ਦੇ ਨਾਲ ਘਰ ਦੇ ਵਿੱਚ ਪੈਸਾ, ਬਰਕਤ, ਤੰਦਰੁਸਤੀ, ਕਹਿਣ ਤੋਂ ਭਾਵ ਕਿ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ ਅਤੇ ਤੁਹਾਡਾ ਮਨ ਹਮੇਸ਼ਾ ਖੁਸ਼ ਰਹੇਗਾ। ਅਤੇ ਇਹ ਕਿਹੜੇ ਦੋ ਕੰਮ ਕਰਨੇ ਹਨ, ਇਹ ਦੱਸਣ ਤੋਂ ਪਹਿਲਾਂ ਸੰਗਤ ਜੀ ਇੱਕ ਸੱਚੀ ਘਟਨਾ ਦੱਸਣ ਜਾ ਰਹੀ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਪਰਿਵਾਰ ਅੰਮ੍ਰਿਤਸਰ ਰਹਿਣ ਵਾਲਾ ਹੈ। ਉਹ ਗੁਰਸਿੱਖ ਪਰਿਵਾਰ ਫੈਮਿਲੀ ਸੀ। ਉਹ ਆਪਣਾ ਬੜਾ ਪਿਆਰ ਦੇ ਨਾਲ ਜੀਵਨ ਬਤੀਤ ਕਰ ਰਹੇ ਸਨ, ਪਰ ਗੁਰੂ ਸਾਹਿਬ ਕਦੇ-ਕਦੇ ਪਰਚਾ ਪਾ ਦਿੰਦੇ ਹਨ। ਸਾਧ ਸੰਗਤ ਜੀ, ਜਿਹੜੇ ਦੁੱਖ ਸੁੱਖ ਨੇ, ਇਹਦਾ ਨਾਮ ਹੀ ਜ਼ਿੰਦਗੀ ਹੈ। ਜੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦਾ ਹੈ ਤਾਂ ਸੁੱਖ ਵੀ ਆਉਂਦਾ ਹੈ। ਜੇ ਅੱਜ ਸੁੱਖ ਹੈ ਤਾਂ ਕੱਲ੍ਹ ਨੂੰ ਦੁੱਖ ਵੀ ਆ ਸਕਦਾ ਹੈ। ਸੰਗਤ ਜੀ, ਉਹ ਬੜੀ ਹੀ ਵਧੀਆ ਸਿੱਖ ਫੈਮਿਲੀ ਹੈ, ਨਿਤਨੇਮੀ ਹਨ ਤੇ ਬਾਣੀ ਪੜ੍ਹਨ ਵਾਲੇ ਹਨ। ਸਾਧ ਸੰਗਤ ਜੀ, ਇੱਕ ਦਿਨ ਇੱਦਾਂ ਦਾ ਸਮਾਂ ਆ ਗਿਆ ਉਹਨਾਂ ਦੇ ਉੱਤੇ ਕਿ ਘਰ ਦੇ ਵਿੱਚ ਕੋਈ ਦੁੱਖ ਆ ਗਿਆ ਕਿ ਜਿਹੜੀ ਸਾਰੀ ਫੈਮਿਲੀ ਸੀ ਉਹ ਇੱਕ ਵਾਰ ਡੋਲ ਗਈ ਕਿ ਸਾਡੇ ਤੇ ਇਹ ਸਮਾਂ ਕਿੱਦਾਂ ਦਾ ਆ ਗਿਆ, ਕਿਉਂਕਿ ਘਰ ਦੇ ਵਿੱਚ ਇੱਦਾਂ ਦੀ ਕਦੇ ਕੋਈ ਚੀਜ਼ ਦੇਖੀ ਨਹੀਂ ਸੀ ਕਿ ਇੱਦਾਂ ਦਾ ਦੁੱਖ ਉਹਨਾਂ ਨੇ ਪਹਿਲਾਂ ਕਦੇ ਦੇਖਿਆ ਨਹੀਂ ਸੀ। ਤੇ ਪਤੀ ਪਤਨੀ ਅਤੇ ਦੋ ਉਹਨਾਂ ਦੇ ਬੱਚੇ ਸਨ, ਅੰਮ੍ਰਿਤਸਰ ਦੇ ਰਹਿਣ ਵਾਲੇ ਤੇ ਬੱਚਾ ਵੀ ਜਵਾਨ ਤੇ ਬੜੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਹਨ, ਬਾਣੀ ਪੜ੍ਹਨ ਵਾਲੇ ਹਨ, ਗੁਰੂ ਘਰੇ ਜਾਣ ਵਾਲੇ ਹਨ। ਤੇ ਬੱਚਿਆਂ ਦੇ ਉੱਤੇ ਇੱਦਾਂ ਦਾ ਸਮਾਂ ਆ ਜਾਂਦਾ ਹੈ ਕਿ ਜਿਹੜੀ ਉਹਨਾਂ ਦੀ ਮਾਤਾ ਹੈ, ਉਹਨਾਂ ਦੀ ਮਾਂ ਹੈ, ਉਹ ਬਿਮਾਰ ਹੋ ਜਾਂਦੀ ਹੈ। ਕੋਈ ਇੱਦਾਂ ਦਾ ਰੋਗ ਉਹਨੂੰ ਲੱਗ ਜਾਂਦਾ ਹੈ ਜਿਹਦਾ ਕੋਈ ਵੀ ਇਲਾਜ ਨਹੀਂ ਹੈ। ਜਿਹੜੇ ਉਹਨਾਂ ਦੇ ਸਾਕ ਸੰਬੰਧੀ ਰਿਸ਼ਤੇਦਾਰ ਨੇ, ਕੋਈ ਵੀ ਉਸ ਸਮੇਂ ਲਾਗੇ ਨਹੀਂ ਆਉਂਦਾ, ਕੋਈ ਵੀ ਦੋਸਤ ਲਾਗੇ ਨਹੀਂ ਆਉਂਦਾ, ਕੋਈ ਉਹਨਾਂ ਦੀ ਸਹਾਇਤਾ ਨਹੀਂ ਕਰਦਾ। ਮਾਂ ਨੂੰ ਬੱਚੇ ਲੈ ਕੇ ਹੋਸਪਿਟਲ ਦਾਖਲ ਕਰਵਾ ਦਿੰਦੇ ਨੇ। ਹੋਸਪਿਟਲ ਦਾਖਲ ਕਰਵਾਉਣ ਤੋਂ ਬਾਅਦ ਬੱਚੇ ਰੋਂਦੇ ਨੇ ਕਿ ਕੀ ਹੋ ਗਿਆ, ਕਿ ਅਸੀਂ ਇੱਦਾਂ ਦੀ ਕੋਈ ਚੀਜ਼ ਸੋਚੀ ਨਹੀਂ ਸੀ, ਕੁਝ ਸਮਝ ਨਹੀਂ ਆ ਰਿਹਾ, ਕੀ ਕਰੀਏ। ਜਦੋਂ ਡਾਕਟਰ ਚੈੱਕਅਪ ਕਰਦੇ ਹਨ ਤੇ ਰਿਪੋਰਟ ਟੈਸਟ ਵਗੈਰਾ ਕਰਵਾਉਂਦੇ ਹਨ, ਰਿਪੋਰਟ ਵਗੈਰਾ ਦੇਖਦੇ ਹਨ ਤੇ ਡਾਕਟਰ ਦੱਸਦੇ ਹਨ ਕਿ ਤੁਹਾਡੀ ਮਾਂ ਨੂੰ ਆਹ ਰੋਗ ਲੱਗਾ ਹੈ ਤੇ ਬੱਚੇ ਬੜੇ ਡਰ ਜਾਂਦੇ ਹਨ। ਸੰਗਤ ਜੀ, ਰੋਗ ਦਾ ਨਾਮ ਸੁਣ ਕੇ ਕਿੱਦਾਂ ਦਾ ਰੋਗ ਲੱਗ ਗਿਆ ਹੈ, ਇਸ ਦਾ ਕੋਈ ਇਲਾਜ ਨਹੀਂ ਹੈ। ਫਿਰ ਕੀ ਹੁੰਦਾ ਹੈ ਕਿ ਜਿਹੜਾ ਹੋਸਪਿਟਲ ਹੁੰਦਾ ਹੈ ਉਸੇ ਹੀ ਹਸਪੀਟਲ ਦੇ ਨੇੜੇ, ਸ਼ਹੀਦਾਂ ਸਾਹਿਬ ਦੇ ਬਿਲਕੁਲ ਨਜ਼ਦੀਕ ਸ਼ਹੀਦ ਗੰਜ ਗੁਰਦੁਆਰਾ ਸਾਹਿਬ ਨੇੜੇ ਹੁੰਦਾ ਹੈ। ਜਿਹੜੇ ਬੱਚੇ ਹਨ ਉਹ ਬਾਬਾ ਦੀਪ ਸਿੰਘ ਜੀ ਦੇ ਨਾਲ ਪਹਿਲਾਂ ਵੀ ਬਹੁਤ ਜ਼ਿਆਦਾ ਪ੍ਰੇਮ ਕਰਦੇ ਸਨ। ਦੋਵੇਂ ਭੈਣ ਭਰਾ ਉੱਥੇ ਹਾਜ਼ਰੀ ਭਰਦੇ ਸਨ। ਜਦੋਂ ਡਾਕਟਰਾਂ ਨੇ ਦੱਸਿਆ ਕਿ ਹੁਣ ਰਿਪੋਰਟ ਕਰਨੀਆਂ ਹਨ, ਭਾਵੇਂ ਕਿ ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਆਪਰੇਟ ਕਰਨਾ ਪਵੇਗਾ, ਬਾਕੀ ਇਲਾਜ ਬਾਅਦ ਦੇ ਵਿੱਚ ਹੋਵੇਗਾ, ਅਸੀਂ ਬਾਅਦ ਵਿੱਚ ਸੋਚਾਂਗੇ। ਸੋ ਉੱਧਰੋਂ ਆਪਰੇਟ ਕਰਨ ਦੀ ਡੇਟ ਰੱਖ ਦਿੱਤੀ ਗਈ ਕਿ ਕੱਲ੍ਹ ਨੂੰ ਆਪਰੇਟ ਹੋਵੇਗਾ। ਤੇ ਇਹ ਬੱਚੇ ਬਾਣੀ ਪੜ੍ਹਦੇ ਹਨ, ਮਾਂ ਦੇ ਲਾਗੇ ਬੈਠ ਕੇ ਬਾਣੀ ਪੜ੍ਹਦੇ ਹਨ। ਜਿਹੜਾ ਉਹਨਾਂ ਦਾ ਪਿਤਾ ਹੈ ਉਹ ਵੀ ਲਾਗੇ ਬੈਠ ਕੇ ਬਾਣੀ ਪੜ੍ਹਦਾ ਹੈ। ਇਹ ਸਾਰਾ ਪਰਿਵਾਰ ਬਾਣੀ ਪੜ੍ਹੀ ਜਾਂਦਾ ਹੈ ਤੇ ਨਾਲ ਮੋਬਾਈਲ ਚਲਾ ਕੇ ਲਾਗੇ ਗੁਰਬਾਣੀ ਲਾ ਦਿੰਦੇ ਹਨ ਤੇ ਪਾਠ ਚੱਲਦਾ ਰਹਿੰਦਾ ਹੈ। ਦੁੱਖ ਭੰਜਨੀ ਸਾਹਿਬ ਦਾ, sukhmani sahib ਜੀ ਦਾ ਪਾਠ ਚੱਲਦਾ ਹੈ। ਸਾਧ ਸੰਗਤ ਜੀ, ਇੱਦਾਂ ਬਾਣੀ ਚੱਲਦੀ ਰਹਿੰਦੀ ਹੈ, ਚੌਵੀ ਘੰਟੇ ਹਮੇਸ਼ਾ ਬਾਣੀ ਚਲਾ ਦਿੱਤੀ ਗਈ। ਤੇ ਅੱਜ ਆਪਰੇਟ ਦਾ ਸਮਾਂ ਆ ਗਿਆ ਤਾਂ ਇਹ ਬਾਣੀ ਪੜ੍ਹਦੇ ਰਹਿੰਦੇ ਹਨ। ਜਿਸ ਦਿਨ ਆਪਰੇਟ ਸੀ ਉਸ ਦਿਨ ਅਚਾਨਕ ਹੀ ਐਤਵਾਰ ਹੁੰਦਾ ਹੈ ਅਤੇ ਜਿਹੜੇ ਬੱਚੇ ਨੇ ਉਹ ਸੋਚਦੇ ਨੇ ਕਿ ਅੱਜ ਤਾਂ ਸੰਡੇ ਹੈ, ਕਿਉਂ ਨਾ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਦੇਗ ਕਰਵਾ ਕੇ ਅਰਦਾਸ ਕਰਵਾ ਕੇ ਆਈਏ, ਉੱਥੇ ਮੱਥਾ ਟੇਕ ਕੇ ਆਉਂਦੇ ਹਾਂ, ਬਾਬਾ ਦੀਪ ਸਿੰਘ ਜੀ ਜ਼ਰੂਰ ਸਾਡੀ ਮਾਂ ਨੂੰ ਠੀਕ ਕਰਨਗੇ। ਸਾਧ ਸੰਗਤ ਜੀ, ਬੱਚੇ ਦੋਵੇਂ ਭੈਣ ਭਰਾ ਉੱਥੋਂ ਤੁਰ ਕੇ ਚਲੇ ਜਾਂਦੇ ਹਨ, ਕਿਉਂਕਿ ਗੁਰਦੁਆਰਾ ਸਾਹਿਬ ਬਿਲਕੁਲ ਹਸਪੀਟਲ ਦੇ ਨੇੜੇ ਹੀ ਹੁੰਦਾ ਹੈ। ਉੱਥੇ ਜਾਂਦੇ ਨੇ ਤੇ ਦੇਗ ਕਰਵਾ ਕੇ ਅਰਦਾਸ ਕਰਵਾਉਂਦੇ ਨੇ ਤੇ ਬਾਬਾ ਦੀਪ ਸਿੰਘ ਜੀ ਅੱਗੇ ਤਰਲਾ ਕਰਦੇ ਹਨ, ਮਿੰਨਤਾਂ ਕਰਦੇ ਹਨ, ਬਾਬਾ ਜੀ ਸਾਡੀ ਮਾਂ ਨੂੰ ਠੀਕ ਕਰ ਦਿਓ। ਇਹ ਇੱਦਾਂ ਅਰਦਾਸ ਕਰਦੇ ਨੇ ਤੇ ਇਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਵੀ ਆ ਜਾਂਦੇ ਨੇ, ਕਿਉਂਕਿ ਬੰਦਾ ਜਿਹੜਾ ਪ੍ਰੇਮੀ ਹੁੰਦਾ ਹੈ, ਬੱਚੇ ਆਪਣੀ ਮਾਂ ਨੂੰ ਇੱਦਾਂ ਦੇ ਹਾਲਾਤ ਦੇ ਵਿੱਚ ਦੇਖ ਕੇ ਬਹੁਤ ਦੁਖੀ ਹੁੰਦੇ ਹਨ। ਸਾਧ ਸੰਗਤ, ਉੱਥੇ ਜਾ ਕੇ ਉਹ chaupai sahib ਜੀ ਦਾ, japji sahib ਜੀ ਦਾ ਪਾਠ ਕਰਦੇ ਨੇ। ਉਹ ਦੋ ਘੰਟੇ ਬਾਅਦ ਵਾਪਸ ਚਲੇ ਜਾਂਦੇ ਨੇ ਹਸਪੀਟਲ ਦੇ ਵਿੱਚ। ਓਨੇ ਟਾਈਮ ਨੂੰ ਆਪਰੇਟ ਵੀ ਹੋ ਜਾਂਦਾ ਹੈ। ਡਾਕਟਰ ਦੱਸਦੇ ਹਨ ਕਿ ਜਿਹੜਾ ਆਪਰੇਟ ਹੈ ਉਹ ਸਕਸੈਸਫੁਲੀ ਹੋ ਗਿਆ ਹੈ, ਕੁਝ ਦਿਨ ਬਾਅਦ ਉਹਨਾਂ ਦੀ ਮਾਂ ਨੂੰ ਛੁੱਟੀ ਮਿਲ ਸਕਦੀ ਹੈ। ਡਾਕਟਰ ਕਹਿ ਦਿੰਦੇ ਹਨ ਕਿ ਇਸ ਤੋਂ ਬਾਅਦ ਫਿਰ ਇੱਕ ਰਿਪੋਰਟ ਕਰਵਾਇਓ, ਫਿਰ ਲੈ ਕੇ ਸਾਡੇ ਕੋਲ ਆਇਓ। ਤੇ ਉਹਨਾਂ ਦੀ ਮਾਂ ਘਰ ਆਣ ਕੇ ਕੁਝ ਦਿਨਾਂ ਦੇ ਵਿੱਚ ਹੀ ਠੀਕ ਹੋ ਜਾਂਦੀ ਹੈ ਤੇ ਤੁਰਨ ਫਿਰਨ ਲੱਗ ਜਾਂਦੀ ਹੈ। ਕੁਝ ਸਮੇਂ ਦੇ ਬਾਅਦ ਰਿਪੋਰਟ ਕਰਵਾਉਂਦੇ ਹਨ ਤੇ ਡਾਕਟਰ ਕੋਲ ਜਾਂਦੇ ਹਨ ਤੇ ਡਾਕਟਰ ਦੱਸਦਾ ਹੈ ਕਿ ਆਪਰੇਟ ਸਕਸੈਸਫੁਲੀ ਹੋ ਗਿਆ ਹੈ, ਪਰ ਜਿਹੜੀ ਤੁਹਾਡੀ ਮਾਂ ਹੈ ਉਹਨਾਂ ਨੂੰ ਜਿਹੜਾ ਰੋਗ ਲੱਗਾ ਹੈ ਉਹ ਬਹੁਤ ਜ਼ਿਆਦਾ ਵੱਧ ਚੁੱਕਾ ਹੈ ਤੇ ਹੁਣ ਇਹਨੂੰ ਮਤਲਬ ਰੋਕਣਾ ਬਹੁਤ ਮੁਸ਼ਕਲ ਹੈ, ਪਰ ਉਸਦੇ ਕੋਲ ਇੰਨਾ ਕੁ ਸਮਾਂ ਹੈ ਕਿ ਅਸੀਂ ਉਹਨਾਂ ਦਾ ਸਮਾਂ ਲਾਈਫ ਪੀਰੀਅਡ ਵਧਾ ਸਕਦੇ ਹਾਂ। ਤੇ ਉਹ ਬੱਚੇ ਡੋਲ ਜਾਂਦੇ ਹਨ ਤੇ ਉਸ ਸਮੇਂ ਉਹਨਾਂ ਦਾ ਕਿਸੇ ਨੇ ਸਾਥ ਨਹੀਂ ਦਿੱਤਾ ਤੇ ਨਾ ਹੀ ਉਹਨਾਂ ਨੂੰ ਕੋਈ ਸਾਂਭਣ ਵਾਲਾ ਸੀ। ਤੇ ਫਿਰ ਉਹ ਕੀ ਕਰਦੇ ਨੇ ਕਿ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਂਦੇ ਹਨ।
ਕਿਉਂਕਿ ਡਾਕਟਰ ਨੇ ਉਹਨਾਂ ਨੂੰ ਦੱਸਿਆ ਸੀਗਾ ਕਿ ਮਾਤਾ ਉਹਨਾਂ ਦੀ ਹੁਣ ਬਚ ਨਹੀਂ ਸਕਦੀ, ਹੁਣ ਤੇ ਉਹਨਾਂ ਦੇ ਕੋਲ ਬਹੁਤ ਘੱਟ ਸਮਾਂ ਹੈ। ਤੇ ਫਿਰ ਉਹ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦੇ ਨੇ। ਦੋਵੇਂ ਭੈਣ ਭਰਾ ਇਕੱਠੇ ਚੁਪਹਿਰੇ ਦੇ ਵਿੱਚ ਅਰਦਾਸ ਕਰਦੇ ਨੇ ਤੇ ਕਹਿੰਦੇ ਨੇ ਕਿ ਬਸ ਬਾਬਾ ਜੀ, ਹੁਣ ਤੇ ਡਾਕਟਰ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਹਨ, ਸਾਡਾ ਕੋਈ ਵੀ ਸਹਾਰਾ ਨਹੀਂ ਹੈ ਇਸ ਦੁਨੀਆ ਦੇ ਵਿੱਚ, ਤੁਸੀਂ ਹੀ ਹੋ ਸਾਡੇ ਮਾਤਾ ਪਿਤਾ ਨੇ, ਜਿਹੜੀ ਸਾਡੀ ਮਾਂ ਹੈ ਬਾਬਾ ਜੀ ਉਹਨੂੰ ਜ਼ਰੂਰ ਠੀਕ ਕਰ ਦਿਓ, ਤੰਦਰੁਸਤ ਕਰ ਦਿਓ। ਅਸੀਂ ਤੁਹਾਡੇ ਅੱਗੇ ਅਰਦਾਸਾਂ ਕਰਦੇ ਹਾਂ, ਤਰਲੇ ਮਿੰਨਤਾਂ ਕਰਦੇ ਹਾਂ, ਅਸੀਂ ਤੁਹਾਡੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ। ਫਿਰ ਉਸ ਦਿਨ ਤੋਂ ਬਾਅਦ ਉਹਨਾਂ ਨੇ ਘਰ ਦੇ ਵਿੱਚ ਪਾਣੀ ਬਾਣੀ ਦਾ ਪ੍ਰਵਾਹ ਸ਼ੁਰੂ ਕਰ ਦਿੱਤਾ ਤੇ ਸੇਵਾ ਵੀ ਕਰਨੀ ਸ਼ੁਰੂ ਕਰ ਦਿੱਤੀ। ਬਾਣੀ ਪੜ੍ਹਦੇ ਨੇ ਹਰ ਸਮੇਂ, ਉਹ chaupharha sahib ਦੀ ਹਾਜ਼ਰੀ ਵੀ ਭਰਦੇ ਨੇ। ਉੱਥੇ ਜਾ ਕੇ ਉਹਨਾਂ ਨੇ ਨੌ ਵਜੇ ਚਲੇ ਜਾਣਾ ਹੁੰਦਾ ਤੇ ਨੌ ਵਜੇ ਉੱਥੇ ਪਹੁੰਚ ਕੇ ਪਹਿਲਾਂ ਲੰਗਰ ਦੀ ਸੇਵਾ ਕਰਨੀ, ਬਰਤਨਾਂ ਦੀ ਸੇਵਾ ਕਰਨੀ ਤੇ chaupharha sahib ਬਾਰਾਂ ਵਜੇ ਸ਼ੁਰੂ ਹੋ ਜਾਂਦਾ। ਫਿਰ ਉੱਥੇ ਜਾ ਕੇ ਬੈਠ ਜਾਂਦੇ, ਜਪਜੀ ਸਾਹਿਬ ਜੀ ਦਾ ਪਾਠ ਪੜ੍ਹਦੇ ਨੇ, chaupai sahib ਜੀ ਦਾ ਪਾਠ ਕਰਦੇ ਨੇ, ਪ੍ਰੇਮ ਦੇ ਨਾਲ ਕਰਦੇ ਨੇ। ਕੁਝ ਸੰਗਤਾਂ ਲੰਗਰ ਛਕਣ ਚਲੇ ਜਾਂਦੀਆਂ ਨੇ। ਜਦੋਂ ਕੁਝ ਸੰਗਤਾਂ ਲੰਗਰ ਛਕਣ ਚਲੇ ਜਾਂਦੀਆਂ ਨੇ, ਕੋਈ ਜਲ ਛਕਣ ਚਲਾ ਜਾਂਦਾ ਹੈ, ਪਰ ਇਹ ਭੈਣ ਭਰਾ ਉੱਥੋਂ ਹਿਲਦੇ ਨਹੀਂ। ਇਹਨਾਂ ਨੇ ਉਸ ਦੇ ਵਿੱਚ ਵੀ ਕੋਈ ਨਾ ਕੋਈ ਬਾਣੀ ਦਾ ਜਾਪ ਕਰੀ ਜਾਣਾ। ਸੰਗਤ ਜੀ, ਇਸੇ ਹੀ ਤਰੀਕੇ ਦੇ ਨਾਲ ਉਹਨਾਂ ਨੇ chaupharha sahib ਕੱਟਣਾ, ਬਾਣੀ ਦੇ ਵਿੱਚ ਸਾਰਾ ਦਿਨ ਲੰਘਾ ਦੇਣਾ। ਬਾਰਾਂ ਤੋਂ ਚਾਰ ਵਜੇ ਅਸੀਂ ਸਿਰਫ ਬਾਣੀ ਹੀ ਪੜ੍ਹਨੀ ਹੈ, ਫਿਰ sukhmani sahib ਜੀ ਦੇ ਜਾਪ ਹੋਣੇ। ਉਸ ਸਮੇਂ ਇਹਨਾਂ ਦੋਵਾਂ ਭੈਣ ਭਰਾਵਾਂ ਨੇ ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਬਾਣੀ ਪੜ੍ਹਨੀ। ਇਹਨਾਂ ਨੇ ਨਾ ਤਾਂ ਵੇਖਣਾ ਕਿ ਸਾਡੇ ਉੱਪਰ ਪੱਖਾ ਹੈ ਜਾਂ ਕੂਲਰ ਹੈ ਜਾਂ ਏਸੀ ਹੈ, ਇੱਦਾਂ ਦਾ ਇਹਨਾਂ ਨੇ ਕੁਝ ਵੀ ਨਹੀਂ ਸੋਚਣਾ। ਜਿੱਥੇ ਵੀ ਇਹਨਾਂ ਨੂੰ ਜਗ੍ਹਾ ਮਿਲ ਜਾਂਦੀ ਸੀ ਉੱਥੇ ਇਹ ਬੈਠ ਜਾਂਦੇ ਸੀ, ਜੇ ਤੇ ਧੁੱਪੇ ਹੀ ਬੈਠ ਜਾਂਦੇ ਸੀ। ਇਹਨਾਂ ਦੋਵਾਂ ਭੈਣ ਭਰਾਵਾਂ ਨੇ ਬੜੇ ਪਿਆਰ ਦੇ ਨਾਲ ਬਾਣੀ ਪੜ੍ਹਨੀ ਤੇ ਅਰਦਾਸ ਕਰਨੀ, ਅੱਖਾਂ ਦੇ ਵਿੱਚੋਂ ਹੰਝੂ ਲੈ ਕੇ ਅਰਦਾਸ ਕਰਨੀ। ਇਹਨਾਂ ਨੇ ਹੁਕਮਨਾਮਾ ਸੁਣ ਕੇ ਫਿਰ ਇਹਨਾਂ ਨੇ ਘਰ ਚਲੇ ਜਾਣਾ। ਸੋ ਇਸ ਤਰੀਕੇ ਦੇ ਨਾਲ ਇਹਨਾਂ ਨੇ chaupharha sahib ਦੀ ਹਾਜ਼ਰੀ ਭਰਨੀ ਸ਼ੁਰੂ ਕਰ ਦਿੱਤੀ ਤੇ ਕੁਝ ਸਮਾਂ ਬੀਤ ਗਿਆ। ਕੁਝ ਸਮਾਂ ਬੀਤਣ ਤੋਂ ਬਾਅਦ ਡਾਕਟਰ ਦੇ ਕੋਲ ਚੈੱਕਅਪ ਕਰਵਾਉਣ ਦੇ ਲਈ ਗਏ। ਇੱਕ ਵਾਰ ਜਦੋਂ ਡਾਕਟਰ ਦੇ ਕੋਲ ਚੈੱਕਅਪ ਦੇ ਲਈ ਗਏ ਤਾਂ ਡਾਕਟਰ ਨੇ ਕਿਹਾ ਕਿ ਹੁਣ ਫਿਰ ਜਦੋਂ ਤੁਸੀਂ ਆਓਗੇ ਰਿਪੋਰਟ ਕਰਵਾ ਕੇ ਹੀ ਲੈ ਕੇ ਆਇਓ। ਜਦੋਂ ਉਹ ਰਿਪੋਰਟ ਕਰਵਾ ਕੇ ਅਗਲੀ ਵਾਰੀ ਜਾਂਦੇ ਹਨ, ਰਿਪੋਰਟ ਡਾਕਟਰ ਨੂੰ ਦਿਖਾਉਂਦੇ ਹਨ ਤੇ ਡਾਕਟਰ ਰਿਪੋਰਟ ਦੇਖ ਕੇ ਹੈਰਾਨ ਹੁੰਦਾ ਹੈ ਰਿਪੋਰਟ ਦੇਖ ਕੇ ਬੱਚਿਆਂ ਨੂੰ ਕਹਿੰਦਾ ਹੈ ਕਿ ਤੁਸੀਂ ਕਿਸੇ ਹੋਰ ਤੋਂ ਵੀ ਇਲਾਜ ਕਰਵਾ ਰਹੇ ਹੋ, ਕਿਸੇ ਹੋਰ ਤੋਂ ਵੀ ਮੈਡੀਸਨ ਖਵਾ ਰਹੇ ਹੋ ਜਾਂ ਫਿਰ ਮੇਰੀ ਹੀ ਮੈਡੀਸਨ ਦੇ ਰਹੇ ਹੋ। ਤਾਂ ਬੱਚੇ ਕਹਿੰਦੇ ਹਨ ਕਿ ਨਹੀਂ ਡਾਕਟਰ ਸਾਹਿਬ ਜੀ, ਤੁਸੀਂ ਜੋ ਮੈਡੀਸਨ ਦਿੱਤੀ ਸੀ ਅਸੀਂ ਉਹੀ ਦੇ ਰਹੇ ਸੀ। ਉਹ ਹੈਰਾਨ ਹੁੰਦਾ ਹੈ, ਕਹਿੰਦਾ ਹੈ ਕਿ ਮੇਰੇ ਪੂਰੇ ਕੈਰੀਅਰ ਦਾ ਪਹਿਲਾ ਤਜਰਬਾ ਹੈ ਕਿ ਜਿਹੜੀ ਮੈਡੀਸਨ ਮੈਂ ਦੇ ਰਿਹਾ ਹਾਂ ਉਹਦੇ ਨਾਲ ਕਿਸੇ ਦਾ ਰੋਗ ਖਤਮ ਨਹੀਂ ਹੋ ਸਕਦਾ। ਜਿਹੜੀ ਦਵਾਈ ਮੈਂ ਦੇ ਰਿਹਾ ਹਾਂ ਉਹ ਰੋਗ ਖਤਮ ਕਰਨ ਵਾਲੀ ਨਹੀਂ ਸੀ, ਉਹ ਰੋਗ ਨੂੰ ਘਟਾਉਣ ਵਾਲੀ ਸੀ। ਤੇ ਫਿਰ ਉਸ ਸਮੇਂ ਬੱਚੇ ਮਨ ਦੇ ਵਿੱਚ ਸੋਚਦੇ ਨੇ ਕਿ ਜਿਹੜੇ ਡਾਕਟਰ ਦੇ ਕੋਲ ਅਸੀਂ ਗਏ ਹਾਂ ਉਹ ਡਾਕਟਰ ਇਹ ਸਾਰੀ ਦੁਨੀਆ ਦਾ ਡਾਕਟਰ ਸਭ ਤੋਂ ਵੱਡਾ ਡਾਕਟਰ ਹੈ। ਬਾਬਾ ਦੀਪ ਸਿੰਘ ਜੀ, ਅਸੀਂ ਉਹਦੇ ਅੱਗੇ ਤਰਲੇ ਕੀਤੇ ਨੇ। ਬਾਬਾ ਦੀਪ ਸਿੰਘ ਜੀ ਅੱਗੇ ਮਾਂ ਦੇ ਮਾਂ ਦੇ ਰੋਗ ਦਾ ਬਾਬਾ ਦੀਪ ਸਿੰਘ ਜੀ ਨੇ ਮਾਂ ਦਾ ਰੋਗ ਕੱਟ ਦਿੱਤਾ ਹੈ। ਉਹ ਡਾਕਟਰ ਨੂੰ ਵੀ ਦੱਸਦੇ ਹਨ ਕਿ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾਂਦੇ ਰਹੇ, ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਰਹੇ ਤਾਂ ਬਾਬਾ ਦੀਪ ਸਿੰਘ ਜੀ ਨੇ ਸਾਡੀ ਮਾਂ ਦਾ ਰੋਗ ਠੀਕ ਕਰ ਦਿੱਤਾ। ਜਦੋਂ ਇਹ ਚੀਜ਼ ਡਾਕਟਰ ਸੁਣਦਾ ਹੈ ਤੇ ਡਾਕਟਰ ਵੀ ਸੋਚਦਾ ਹੈ ਕਿ ਜਿੱਥੇ ਪਰਮਾਤਮਾ ਦਾ ਨਾਮ ਆ ਜਾਂਦਾ ਹੈ ਉੱਥੇ ਵੱਡੇ ਵੱਡੇ ਡਾਕਟਰ ਵੀ ਫੇਲ ਹੋ ਜਾਂਦੇ ਹਨ। ਜਿੱਥੇ ਦੁਨੀਆ ਦਾ ਡਾਕਟਰ ਜਿੱਥੇ ਦੁਨੀਆ ਦੇ ਡਾਕਟਰ ਦੇ ਹੱਥ ਖੜ੍ਹੇ ਹੋ ਜਾਂਦੇ ਹਨ, ਉੱਥੇ ਬਾਬਾ ਦੀਪ ਸਿੰਘ ਜੀ ਵੈਦ ਉਹ ਕੰਮ ਆਉਂਦੇ ਹਨ। ਤੇ ਸਾਧ ਸੰਗਤ ਜੀ, ਜਿਸ ਜੁਗਤੀ ਦੇ ਬਾਰੇ ਅਸੀਂ ਗੱਲ ਕਰਨੀ ਹੈ, ਜੋ ਕਿਸੇ ਵੀ ਕਾਰਨ ਕਰਕੇ ਨਾਮ ਨਹੀਂ ਜਪ ਪਾਉਂਦੇ, ਤਾਂ ਉਹਨਾਂ ਦੇ ਲਈ ਜੁਗਤੀ ਹੈ ਕਿ ਉਹ ਹਰ ਐਤਵਾਰ ਆਪਣੀ ਜ਼ਿੰਦਗੀ ਦੇ ਦੋ ਨਿਯਮ ਪੱਕੇ ਕਰ ਲਓ ਕਿ ਹਰ ਐਤਵਾਰ ਬਾਣੀ ਜ਼ਰੂਰ ਪੜ੍ਹਨੀ ਹੈ। ਉਹ ਬਾਣੀ ਚਾਹੇ ਕੋਈ ਵੀ ਹੋਵੇ। ਜੇ ਤੁਹਾਨੂੰ ਜਪਜੀ ਸਾਹਿਬ ਜੀ ਦੀ ਬਾਣੀ ਸਰਲ ਲੱਗਦੀ ਹੈ ਤਾਂ ਤੁਸੀਂ ਉਹ ਵੀ ਪੜ੍ਹ ਸਕਦੇ ਹੋ। ਜੇਕਰ ਤੁਸੀਂ chaupai sahib ਜੀ ਪੜ੍ਹਨਾ ਚਾਹੁੰਦੇ ਹੋ ਤਾਂ ਉਹ ਪੜ੍ਹ ਸਕਦੇ ਹੋ। ਜੇ ਮੂਲ ਮੰਤਰ ਦਾ ਜਾਪ ਕਰਨਾ ਚਾਹੁੰਦੇ ਹੋ ਜਾਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਚਾਹੁੰਦੇ ਹੋ, ਬਾਣੀ ਤੁਹਾਨੂੰ ਜਿਹੜੀ ਵੀ ਮਰਜ਼ੀ ਤੁਸੀਂ ਕਰ ਸਕਦੇ ਹੋ ਅਤੇ ਜਿਹੜਾ ਵੀ ਸਮਾਂ ਤੁਹਾਨੂੰ ਦਿਨ ਦੇ ਵਿੱਚ ਸਹੀ ਲੱਗਦਾ ਹੈ ਉਹੀ ਸਮਾਂ ਜੁੜਨਾ ਹੈ ਤੇ ਬਾਣੀ ਤੁਸੀਂ ਹਰ ਐਤਵਾਰ ਪੜ੍ਹਨੀ ਹੈ। ਤੁਸੀਂ ਦਿਨ ਦੇ ਵਿੱਚ ਕੋਈ ਵੀ ਵੇਲਾ ਸੈੱਟ ਕਰ ਲਓ, ਚਾਹੇ ਦੁਪਹਿਰ ਦਾ ਵੇਲਾ, ਚਾਹੇ ਰਾਤ ਦਾ, ਚਾਹੇ ਸ਼ਾਮ ਦਾ, ਕੋਈ ਵੀ ਵੇਲਾ ਚੁਣ ਲਓ ਤੇ ਉਸ ਵੇਲੇ ਦੇ ਵਿੱਚ ਤੁਸੀਂ ਆਪਣੇ ਮਨ ਮਰਜ਼ੀ ਦੀ ਕੋਈ ਵੀ ਬਾਣੀ ਪੜ੍ਹਨੀ ਹੈ। ਚਾਹੇ ਤੁਸੀਂ sukhmani sahib ਜੀ ਦਾ ਪਾਠ ਕਰ ਲਓ, ਜਿਸ ਬਾਣੀ ਨੂੰ ਪੜ੍ਹਨ ਦੇ ਵਿੱਚ ਤੁਹਾਨੂੰ ਆਨੰਦ ਆਵੇ, ਰਸ ਆਵੇ, ਇੱਕ ਕੰਮ ਇਹ ਕਰਨਾ ਹੈ ਅਤੇ ਦੂਸਰਾ ਕੰਮ ਕਰਨਾ ਹੈ ਕਿ ਹਰ ਐਤਵਾਰ ਗੁਰੂ ਘਰ ਜ਼ਰੂਰ ਜਾਣਾ ਹੈ। ਗੁਰੂ ਘਰ ਹਫ਼ਤੇ ਦੇ ਵਿੱਚ ਇੱਕ ਵਾਰ ਗੁਰੂ ਘਰੇ ਜਾਇਆ ਕਰੋ, ਬਾਣੀ ਪੜ੍ਹਨ ਲਈ ਵਾਹਿਗੁਰੂ ਦੀ ਸੇਵਾ ਕਰੋ, ਗੁਰੂ ਘਰ ਜਾ ਕੇ ਸੇਵਾ ਕਰੋ। ਪਹਿਲਾ ਕਦਮ ਹੋਵੇਗਾ। ਜੇਕਰ ਤੁਸੀਂ ਇਹ ਕੰਮ ਭਰੋਸੇ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗਣਾ ਕਿ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਬਾਣੀ ਪੜ੍ਹਦੇ ਹੋਏ ਪੱਕੇ ਨਿਤਨੇਮੀ ਕਦੋਂ ਬਣ ਗਏ, ਇਹ ਪਤਾ ਨਹੀਂ ਚੱਲਣਾ। ਪਰ ਪਹਿਲਾ ਕਦਮ ਤੁਹਾਨੂੰ ਵਧਾਉਣਾ ਪੈਣਾ ਹੈ। ਤਾਂ ਆਓ ਅੱਜ ਤੋਂ ਹੀ ਕੋਸ਼ਿਸ਼ ਕਰੀਏ, ਜੋ ਬਿਲਕੁਲ ਬਾਣੀ ਨਹੀਂ ਪੜ੍ਹਦੇ ਉਹ ਹਫ਼ਤੇ ਦੇ ਵਿੱਚ ਇੱਕ ਵਾਰ ਬਾਣੀ ਪੜ੍ਹ ਕੇ ਸ਼ੁਰੂਆਤ ਕਰੋ, ਤਾਂ ਦੇਖਣਾ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸੱਚੇ ਪਾਤਸ਼ਾਹ ਜੀ ਹਰੇਕ ਕੰਮ ਦੇ ਵਿੱਚ ਬਰਕਤਾਂ ਪਾਉਣਗੇ, ਤੁਹਾਡੀ ਹਰੇਕ ਇੱਛਾ ਪੂਰੀ ਕਰ ਦੇਣਗੇ, ਤੁਹਾਡੇ ਸਾਰੇ ਦੁੱਖ ਦੂਰ ਕਰ ਦੇਣਗੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।